Ludhiana ਦੇ ਫੋਕਲ ਪੁਆਇੰਟ ਫੇਜ਼ 8 ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਤੁਸੀਂ ਵੇਖ ਸਕਦੇ ਹੋ ਕਿ ਰਾਤ ਨੂੰ ਇਹ ਫੈਕਟਰੀ ਦਾ ਚੌਂਕੀਦਾਰ ਫੈਕਟਰੀ ਦੇ ਬਾਹਰ ਬੈਠਿਆ ਹੁੰਦਾ ਹੈ। ਕੁਝ ਸ਼ਾਤਿਰ ਨੌਜਵਾਨ ਹਥਿਆਰਾਂ ਨਾਲ ਫੈਕਟਰੀ ਦੇ ਚੌਂਕੀਦਾਰ ਤੇ ਹਥਿਆਰਾਂ ਦੇ ਨਾਲ ਕੁੱਟਮਾਰ ਕਰਦੇ ਨੇ ਵੇਖੇ ਜਾ ਸਕਦੇ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਜਿਹੜੀਆਂ ਕੈਦ ਹੋ ਜਾਂਦੀਆਂ ਨੇ। ਸੋ ਫੈਕਟਰੀ ਮਾਲਕਾਂ ਦੇ ਮੁਤਾਬਕ ਇਸ ਇਲਾਕੇ ਦੇ ਵਿੱਚ ਪੁਲਿਸ ਦੀ ਗਸ਼ਤ ਨਾ ਹੋਣ ਕਾਰਨ ਸ਼ਾਤਰ ਅਪਰਾਧੀਆਂ ਦੇ ਹੌਸਲੇ ਆਏ ਦਿਨ ਲਗਾਤਾਰ ਮਜ਼ਬੂਤ ਹੁੰਦੇ ਜਾ ਰਹੇ ਨੇ। ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਅਤੇ ਹੁਣ ਫੈਕਟਰੀ ਮਾਲਕ ਵੀ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਹੇ। ਪੀੜਤ ਸ਼ਖਸ ਇਨਸਾਫ ਦੀ ਮੰਗ ਕਰਦਾ ਹੋਇਆ ਵੀ ਵਿਖਾਈ ਦੇ ਰਿਹਾ ਹੈ।
ਇਹ ਰਾਤ ਨੂੰ ਤੁਹਾਡੀ ਲੇਬਰ ਸੀਗੀ ਫੈਕਟਰੀ ਦੇ ਵਿੱਚ ਤੇ ਜਿਸ ਤਰ੍ਹਾਂ ਇਹਨੂੰ ਸੱਟਾਂ ਪੈੜਾਂ ਲੱਗੀਆਂ, ਲੱਗ ਰਿਹਾ ਹੈ ਕਿ ਇੱਥੇ ਕੋਈ ਸਿਕਿਉਰਿਟੀ ਨਹੀਂ ਸੀਗੀ ਉਸ ਸਮੇਂ ਪੁਲਿਸ ਦੀ?
ਨਹੀਂ ਸਰ, ਕੋਈ ਇੱਥੇ ਕੋਈ ਸਿਕਿਉਰਿਟੀ ਨਹੀਂ ਸੀਗੀ ਤੇ ਪਹਿਲੇ ਵੀ ਇੱਧਰ ਚੋਰੀਆਂ ਚਾਰੀਆਂ ਹੋਈਆਂ ਨੇ, ਉਸ ਤੋਂ ਵੀ ਉਦੋਂ ਵੀ ਕੋਈ ਸਿਕਿਉਰਿਟੀ ਨਹੀਂ। ਅਸੀਂ ਕੰਪਲੇਂਟ ਕੀਤੀ ਸੀਗੀ ਤੇ ਰਾਤ ਹੁਣ ਨਵਾਂ ਹੀ ਕੰਮ ਹੋ ਗਿਆ, ਅਟੈਕ ਕਰਤਾ ਉਹਨਾਂ ਨੇ।
ਪੁਲਿਸ 'ਚ ਮਾਮਲਾ ਦੇਤਾ ਤੁਸੀਂ?
ਹਾਂਜੀ, ਪੁਲਿਸ 'ਚ ਕਰਾਤਾ ਸੀ, ਸਿਵਲ ਹਸਪੀਟਲ ਹੈ, ਮੈਡੀਕਲ ਵੀ ਕਰਾਇਆ ਸੀਗਾ, ਉਸ ਤੋਂ ਬਾਅਦ ਪੁਲਿਸ 'ਚ ਵੀ ਦੇਤਾ ਸੀ ਰਾਤ।
ਇਹ ਲੱਗ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਸੇਫ ਮੰਨਦੇ ਹੋ ਕਿ ਨਹੀਂ?
ਇੱਥੇ ਤਾਂ ਸੇਫ ਹੈ ਹੀ ਨਹੀਂ ਜੀ, ਬਿਲਕੁਲ ਨਹੀਂ ਸੇਫ ਹੈਗੇ। ਜਿੱਦਾਂ ਉਹ ਮੁੰਡੇ ਨੂੰ ਡਾਟ ਮਾਰਤਾ ਗੇਟ 'ਚ, ਮੈਂ ਦੇਖੋ ਤੁਸੀਂ ਸੀਟਾਂ ਫਾੜਤੀਆਂ ਹੈਗੀਆਂ ਤੇ ਤੇਜ਼ ਦਾ ਹਥਿਆਰ ਸੀਗੇ ਉਹਨਾਂ ਕੋਲ ਤੇ ਸਿਕਿਉਰਿਟੀ ਤਾਂ ਕੋਈ ਹੈ ਹੀ ਨਹੀਂ।
ਜਿਸ ਤਰ੍ਹਾਂ ਤੁਸੀਂ ਵਪਾਰੀ ਹੈਗੇ ਹੋ, ਵਪਾਰੀ ਹੋਣ ਦੇ ਨਾਤੇ ਤੁਸੀਂ ਕੀ ਮੰਗ ਕਰਦੇ ਹੋ? ਲਿਖਤ ਕਿਹਾ ਜਾਂਦਾ ਕਿ ਅਸੀਂ ਸੇਫਟੀ ਬਹੁਤ ਹੈ ਇੱਥੇ।
ਨਹੀਂ ਨਹੀਂ ਜੀ, ਕੋਈ ਸੇਫਟੀ ਨਹੀਂ ਹੈਗੀ। ਅਸੀਂ ਤਾਂ ਪੁਲਿਸ ਵਾਲਿਆਂ ਨੂੰ ਕਦੇ ਦੇਖਿਆ ਹੀ ਨਹੀਂ ਇੱਥੇ। ਕੋਈ ਪੀਸੀਆਰ ਦੀ ਵੈਨ ਕਦੇ ਕੋਈ ਕੁਝ ਨਹੀਂ ਹੈਗਾ, ਕੋਈ ਸੇਫਟੀ ਨਹੀਂ ਹੈਗੀ।
ਤੇ ਕੀ
ਤੇ ਕੱਲ ਨੂੰ ਅਸੀਂ ਗੱਡੀ ਤੇ ਜਾ ਰਹੇ ਹਾਂ, ਗੱਡੀ ਤੇ ਵੀ ਅਟੈਕ ਕਰ ਸਕਦੇ ਹਾਂ, ਕੋਈ ਸੇਫਟੀ ਨਹੀਂ ਹੈਗੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਜੀ ਇੱਥੇ ਪੀਸੀਆਰ ਦੀ ਰੈਗੂਲਰ ਪੈਟਰੋਲਿੰਗ ਹੁੰਦੀ ਰਹੇ ਤੇ ਜਿਹੜੇ ਵੀ ਬਾਹਰ ਦੇ ਬੰਦੇ ਆਉਂਦੇ ਆ, ਕੌਣ ਹੈਗੇ, ਆਇਡੈਂਟੀਫਿਕੇਸ਼ਨ ਤਾਂ ਹੋਵੇ। ਉਹ ਜਿਹੜੇ ਕਿੱਥੋਂ ਆਏ, ਕਿੱਥੇ ਜਾ ਰਹੇ ਸੀਗੇ, ਕੋਈ ਪਤਾ ਨਹੀਂ। ਜਾਂ ਤਾਂ ਕੋਈ ਪੁਰਾਣਾ ਲੜਾਈ ਝਗੜਾ ਵੀ ਨਹੀਂ ਸੀਗਾ ਕਿ ਜੀ ਉੱਦਾਂ ਮੁੰਡੇ ਨੇ ਅਟੈਕ ਕਰਤਾ ਤੇ ਬਸ ਜਸਟ ਬਾਹਰ ਨਿਕਲੇ ਤਾਂ ਉਹਨਾਂ ਤੇ ਅਟੈਕ ਹੋ ਗਿਆ।
ਹਾਂਜੀ।
ਤੇ ਕੀ ਹੁਣ ਤੁਸੀਂ ਕਿਸ ਦਾ ਤਫਤੀਸ਼ ਕਰ ਰਹੇ ਹੋ ਸਰ, ਕੀ ਦੇਖਦੇ ਹੋ?
ਇਸ ਸੰਬੰਧੀ ਭਾਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ। ਅਸੀਂ ਆਲਰੇਡੀ ਸਾਡੀ ਗਸ਼ਤਾਂ ਤਾਂ ਚੱਲਦੀਆਂ ਰਹਿੰਦੀਆਂ, ਜਿਸ ਸੰਬੰਧੀ ਅਸੀਂ ਫੋਟੋ ਲੈ ਲਈ ਆ, ਵੀਡੀਓ ਵੀ ਚੈੱਕ ਕਰ ਲਈ ਆ। ਉਸ ਸੰਬੰਧੀ ਅਸੀਂ ਫੈਕਟਰੀ ਦੇ ਆਲੇ ਇਹੀ ਪਤਾ ਲੱਗਿਆ ਵੀ ਜਿਹੜੇ ਇਹ ਨਾਲ ਦੇ ਵਰਕਰ ਕਿਸੇ ਫੈਕਟਰੀ ਨਾਲ 'ਚ ਹੀ ਕੰਮ ਕਰਦੇ ਆ। ਬਾਕੀ ਪਤਾ ਕਰ ਲੈਣੇ, ਫੋਟੋ ਆਪਣੇ ਕੋਲ ਹੈਗੀਆਂ ਉਹਨਾਂ ਸੰਬੰਧੀ।
ਅੱਛਾ, ਵੀਡੀਓ 'ਚ ਕੀ ਦਿਖਦਾ ਪਿਆ ਤੁਹਾਨੂੰ?
ਵੀਡੀਓ ਵਿੱਚ ਇਹ ਵੀ ਇਹ ਗੇਟ ਵਾਲੇ ਨਾਲ ਹੱਥੋਂ ਪਾਈ ਕੀਤੀ ਇਹਨਾਂ ਨੇ ਆ ਕੇ, ਠੀਕ ਹੈ ਜੀ। ਬਾਕੀ ਜਦੋਂ ਬੰਨ੍ਹਣਗੇ ਪਤਾ ਲੱਗ ਜੂਗਾ ਆਪਾਂ ਨੂੰ ਸਾਹਮਣੇ ਕੀ ਗੱਲ ਹੋਈ ਹੈ।
ਕੀ ਇਹਨਾਂ ਦੀ ਆਪਸੀ ਕੋਈ ਰੰਜਿਸ਼ ਪਤਾ ਲੱਗੀ?
ਨਹੀਂ, ਇਹਦੇ ਬਾਰੇ ਪਤਾ ਜੀ ਕੁਝ ਨਹੀਂ ਕਹਿ ਸਕਦੇ, ਤਾਂ ਹੁਣ ਜਿਹਦੇ ਤੇ ਗੱਲਬਾਤ ਹੋਈ ਉਹੀ ਦੱਸ ਸਕਦਾ ਨਾ।
ਦੱਸਿਆ ਜਾ ਰਿਹਾ ਕਿ ਇੱਥੇ ਇਸ ਏਰੀਏ ਵਿੱਚ ਗਸ਼ਤ ਘੱਟ ਹੈ ਪੁਲਿਸ ਦੀ।
ਨਹੀਂ, ਗਸ਼ਤ ਭਾਜੀ, ਗਸ਼ਤ ਤਾਂ ਪ੍ਰੋਪਰ ਡੇਲੀ ਸਾਡੀ ਚੱਲਦੀ ਹੈ। ਰਾਤ ਨੂੰ 8, 8:30 ਵਜੇ ਤੋਂ ਬਾਅਦ ਗੇਟ ਆਲਰੇਡੀ ਗੇਟ ਹੀ ਬੰਦ ਹੋ ਜਾਂਦੇ ਇਹਨਾਂ ਦੇ।
ਤੇ ਹੁਣ ਜਿਹੜੇ ਵਪਾਰੀ ਆਪਣੇ ਆਪ ਨੂੰ ਅਨਸੇਫ ਸਮਝਦੇ ਪਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ ਭਾਜੀ, ਇਹੋ ਜਿਹੀ ਕੋਈ ਗੱਲ ਨਹੀਂ, ਸਾਡੀ ਰੈਗੂਲਰ ਗਸ਼ਤ ਸਵੇਰੇ ਸ਼ਾਮ ਚੱਲਦੀ ਹੈ ਜੀ, ਇਹੋ ਜਿਹੀ ਕੋਈ ਨਹੀਂ ਹੈਗੀ ਗੱਲ ਜੀ।
ਤੇ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੰਦੇ ਹੋ?
ਬਸ ਅਸੀਂ ਚੈੱਕ ਕਰ ਰਹੇ, ਫੁਟੇਜ ਆ ਗਈ ਆ, ਇਹ ਦੱਸ ਰਹੇ ਵੀ ਨਾਲ ਦੀ ਫੈਕਟਰੀ 'ਚ ਇੱਥੇ ਹੀ ਕੰਮ ਕਰਦੇ ਆ ਕਿਤੇ, ਉਹਦੀ ਡਰਿੰਕ ਵਗੈਰਾ ਕੀਤੀ ਹੋਈ ਸੀ, ਜਿੱਥੇ ਤੱਕ ਇਹ ਪਤਾ ਲੱਗ ਰਿਹਾ ਇਹਨਾਂ ਦੇ ਵਰਕੀ ਜਿਹਦੇ ਸੱਟਾਂ ਮਾਰੀਆਂ ਉਹ ਵੀ ਦੱਸ ਰਿਹਾ ਵੀ ਇਹਨੇ ਡਰਿੰਕ ਵਗੈਰਾ ਕੀਤੀ ਹੋਈ ਸੀ ਉਹਨਾਂ ਨੇ।
ਹੁਣ ਪਹਿਲੀ ਤਫਤੀਸ਼ ਦੇ ਹਿਸਾਬ ਨਾਲ ਕਿਸ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਗਿਆ?
ਮਾਮਲਾ ਦਰਜ ਆਪ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਤੋਂ ਬਾਅਦ ਜਿੱਦਾਂ ਹੀ ਕਾਰਵਾਈ ਅੱਗੇ ਕਾਰਵਾਈ ਕਰ ਦੇਣੀ ਹੈ। ਠੀਕ ਹੈ ਸਰ।
ਆ ਥੋੜੀ ਜਿਹੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।